ਬੋਲਦੇ ਜੀ?
ਸੁਦਾਗਰ ਸਿੰਘ ਹੈ ਜੀ, ਬਰਨਾਲੇ ਤੋਂ ਬੋਲਦਾ ਜੀ।
ਹਾਂਜੀ, ਤੁਹਾਨੂੰ ਇੱਕ ਸਕਿਨ ਦੀ ਪ੍ਰੋਬਲਮ ਸੀ, ਕੀ ਕੀ ਪ੍ਰੋਬਲਮ ਹੈ ਜੀ ਤੁਹਾਨੂੰ ਸਕਿਨ ਦੀ?
ਹਾਂਜੀ, ਸਕਿਨ ਦੀ ਜੀ ਮੈਨੂੰ ਜੀ ਲਾਲ ਲਾਲ ਧੱਬੇ ਹੋ ਜਾਂਦੇ ਸੀ ਤੇ ਖੁਰਕ ਬਹੁਤ ਹੁੰਦੀ ਸੀ ਤੇ ਤੁਸੀਂ ਮੰਨੋ ਵੀ ਪਹਿਲਾਂ ਥੋੜ੍ਹੀ ਹੁੰਦੀ ਸੀ, ਫਿਰ ਸਿਰ ਤੋਂ ਲਾ ਕੇ ਪੈਰਾਂ ਤੱਕ ਸਾਰੇ ਹੋ ਗਈ ਸੀ।
ਇਹ ਕਿੰਨੇ ਟਾਈਮ ਤੋਂ ਸੀ ਇਹ ਪ੍ਰੋਬਲਮ ਜੀ?
ਇਹ ਜੀ ਮੈਂ 45 46 ਸਾਲ ਤੋਂ ਸੀ।
ਠੀਕ ਹੈ, ਇਹ ਤੁਸੀਂ ਕਿੱਥੋਂ ਕਿੱਥੋਂ ਤੱਕ ਦਵਾਈਆਂ ਲਈਆਂ ਤੇ ਡਾਕਟਰ ਕੀ ਕਹਿ ਰਹੇ ਸੀ ਇਹਦੇ ਬਾਰੇ ਤੁਹਾਨੂੰ?
ਇਹ ਜੀ ਦਵਾਈ ਬਰਨਾਲੇ ਤੋਂ ਲਾ ਕੇ ਰਾਮਪੁਰਾ ਜਿਵੇਂ ਹੋਇਆ, ਆਸੇ ਪਾਸੇ ਜਿਹੜੇ ਪਿੰਡ ਜਿੱਥੇ ਕੋਈ ਦੱਸਦਾ ਸੀ ਉੱਥੇ ਤੋਂ ਵੀ ਦਵਾਈ ਲਿਆਂਦੀ, ਪਰ ਉਹ ਐਂ ਕਹਿੰਦੇ ਸੀ ਵੀ ਇਹਨੂੰ ਆਰਾਮ ਨਹੀਂ ਆਉਂਦਾ, ਵੀ ਇਹ ਦੁਨੀਆ 'ਤੇ ਕੋਈ ਦਵਾਈ ਐਸੀ ਬਣੀ ਨਹੀਂ ਜਿਹੜੀ ਸ੍ਰੈਚ ਰੋਗ ਨੂੰ ਖਤਮ ਕਰ ਦੇਵੇ।
ਅੱਛਾ, ਇਹ ਤੁਹਾਨੂੰ ਕਹਿ ਰਹੇ ਸੀ ਸੋਰਾਇਸਿਸ ਹੋ ਗਿਆ ਤੁਹਾਨੂੰ?
ਤੁਹਾਨੂੰ ਸ੍ਰੈਚ ਰੋਗ ਹੋ ਗਿਆ ਹੁਣ।
ਠੀਕ ਹੈ, ਵੀ ਇਹਦੀ ਕੋਈ ਦਵਾਈ ਬਣੀ ਨਹੀਂ?
ਇਹਦੀ ਕੋਈ ਦਵਾਈ ਨਹੀਂ ਬਣੀ ਦੁਨੀਆ 'ਤੇ।
ਠੀਕ ਹੈ, ਵੀ ਕਿੰਨਾ ਕੁ ਟਾਈਮ ਦਾ ਦੱਸਿਆ ਜੀ ਤੁਹਾਨੂੰ ਵੀ?
ਇਹ ਜੀ ਸਾਰੀ ਜ਼ਿੰਦਗੀ 'ਚ ਖਾਈ ਜਾਓਗੇ ਤਾਂ ਮਾੜਾ ਮੋਟਾ ਨਾਲ ਉਮਰ ਰਹੋਗੇ, ਨਹੀਂ ਫਿਰ ਤੁਹਾਨੂੰ ਪਤਾ ਹੋਣੀ ਫਿਰ ਹੋ ਜਾਓਗੇ।
ਵੀ ਠੀਕ ਨਹੀਂ ਹੁੰਦੇ ਤੁਹਾਨੂੰ?
ਨਾ ਜੀ ਨਾ।
ਠੀਕ ਹੈ, ਜਿਵੇਂ ਤੁਹਾਨੂੰ ਆਪਾਂ ਪੰਜ ਜੂਸ ਦਿੱਤੇ, ਬੋਡੀ ਸਰਵਿਸ ਪੈਕ ਦਿੱਤਾ, ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ?
ਇਹਦੇ ਨਾਲ ਜੀ ਐਂ ਆ, ਮੰਨ ਲਓ ਜਿਵੇਂ ਆਪਾਂ ਇੱਕ ਐਤਵਾਰ ਨੂੰ ਇਹ ਵਰਤਣ ਲੱਗ ਗਏ, ਦੂਜੇ ਐਤਵਾਰ ਨੂੰ ਇਹਨੇ ਦੱਸਤਾ ਸੀ ਚਮੜੀ ਸਾਫ਼ ਹੋਣ ਲੱਗ ਗਈ ਸੀ, ਜਿਹੜੇ ਧੱਬੇ ਸੀ ਉਹ ਘਟਣ ਲੱਗ ਗਏ ਸੀ।
ਯਾਨੀ ਕਿ ਤੁਹਾਨੂੰ ਇੱਕ ਹਫ਼ਤੇ 'ਚ ਰਿਜ਼ਲਟ ਮਿਲਣਾ ਸਟਾਰਟ?
ਇੱਕ ਹਫ਼ਤੇ ਦਾ ਰਿਜ਼ਲਟ ਆ ਗਿਆ ਸੀ।
ਇੱਕ ਹਫ਼ਤੇ ਤੁਹਾਨੂੰ ਰਿਜ਼ਲਟ ਮਿਲ ਗਿਆ ਸੀ।
ਹਾਂਜੀ ਹਾਂ।
ਠੀਕ ਹੈ, ਅੱਜ ਜਿਵੇਂ ਤੁਸੀਂ ਵਰਤ ਇਹਦਾ, ਅੱਜ ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ, ਅੱਜ ਕਿਵੇਂ ਮੰਨਦੇ ਹੋ ਤੁਸੀਂ ਇਹਨੂੰ?
ਅੱਜ ਤਾਂ ਮੈਨੂੰ ਐਂ ਲੱਗਦਾ ਜੀ ਵੀ ਜਮਾ ਇਹਨੇ ਜਾਣੀ ਮੰਨ ਲਓ ਵੀ ਬਹੁਤ ਠੀਕ ਕਰਤਾ ਜਮਾ।
ਅੱਛਾ, ਜਮਾਂ ਠੀਕ ਮੰਨਦੇ ਹੋ ਅੱਜ ਤੁਸੀਂ ਆਪਣੇ ਆਪ ਨੂੰ ਠੀਕ ਹੋ ਗਏ ਜਮਾਂ?
ਹਾਂਜੀ ਹਾਂ ਹਾਂ, ਹਾਂਜੀ ਹਾਂ।
ਠੀਕ ਹੈ ਜੀ, ਇਹ ਤੋਂ ਇਲਾਵਾ ਤੁਹਾਨੂੰ ਹੋਰ ਕੀ ਕੀ ਪ੍ਰੋਬਲਮਾਂ ਸੀਗੀਆਂ?
ਹੋਰ ਜੀ ਮੇਰਾ ਕੰਨ ਡੁੱਲਦਾ ਰਹਿੰਦਾ ਸੀ, ਉਹ ਵੀ ਹੁਣ ਆਪੇ ਡੁੱਲਣੋਂ ਹਟ ਗਿਆ।
ਠੀਕ। ਅੱਛਾ, ਇੱਕ ਤੁਸੀਂ ਸਿਰ ਦਰਦ ਦੱਸਦੇ ਸੀ ਤੁਹਾਡਾ, ਉਹ ਕਿਵੇਂ ਰਹਿੰਦਾ ਸੀ ਪਹਿਲਾਂ?
ਸਿਰ ਦਰਦ ਹੁੰਦਾ ਸੀ, ਉਹ ਵੀ ਹਟ ਗਿਆ ਜੀ।
ਸਿਰ ਦਰਦ ਡੇਲੀ ਹੁੰਦਾ ਰਹਿੰਦਾ ਸੀ ਜੀ?
ਹੁਣ ਹਾਂ ਜੀ, ਅੱਗੇ ਤਾਂ ਹਰ ਵਕਤ ਹੀ ਹੁੰਦਾ ਸੀ ਮਿੰਨਾ ਮਿੰਨਾ ਜਿਹਾ, ਹੁਣ ਜਾਣੀ ਉਹ ਵੀ ਬਹੁਤ ਠੀਕ ਆ, ਸਰੀਰ ਵੀ ਬਹੁਤ ਠੀਕ ਹੈ।
ਠੀਕ, ਜਿਵੇਂ ਅੱਗੇ ਤੁਹਾਡਾ ਕੰਮ ਕਾਰ ਕਰਨ ਦਾ?
ਅੱਗੇ ਕੰਮ ਕਰਨ ਨੂੰ ਜੀ ਨਹੀਂ ਸੀ ਕਰਦਾ, ਮੰਜੇ 'ਤੇ ਪਏ ਰਹਿੰਦੇ ਸੀ, ਜਾਣੀ ਹੁਣ ਮੈਂ ਕੰਮ ਸਾਰਾ ਕਰਦਾ।
ਠੀਕ ਹੈ, ਹੁਣ ਤੁਸੀਂ ਸਾਰਾ ਕੰਮ ਘਰ ਦਾ ਕਰਦੇ ਹੋ?
ਹਾਂ ਜੀ, ਘਰ ਦਾ ਕਰਦੇ ਆ ਜੀ।
ਠੀਕ ਹੈ, ਤੇ ਜਿਹੜੇ ਪਰਿਵਾਰ ਤੁਹਾਨੂੰ ਸੁਣ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਨੂੰ ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ ਵੀ ਇਹ ਜਿਹੜੀ ਹੈ ਇਹ ਐਂ ਨਹੀਂ ਵੀ ਇੱਕੋ ਹੀ ਬਿਮਾਰੀ ਵਾਸਤੇ, ਤਾਂ ਸਰੀਰ ਦੇ ਜਿੰਨੀਆਂ ਵੀ ਬਿਮਾਰੀਆਂ ਨੇ ਸਾਰਿਆਂ ਵਾਸਤੇ ਹੀ ਚੰਗੀ ਹੈ।
ਵੀ ਇਹ ਵਰਤ ਲੈਣਾ ਚਾਹੀਦਾ ਹਰੇਕ ਨੂੰ।
ਵਰਤ ਲੈਣਾ ਚਾਹੀਦਾ ਜੀ। ਹਾਂਜੀ ਹਾਂਜੀ, Thank you.
ਠੀਕ ਹੈ ਜੀ, ਓਕੇ, thank you ਜੀ।